ਪੰਜ ਧੀਆਂ ਦੇ ਕਾਰਜ ਕੀਤੇ। ਸੁਣਿਓ, ਇੱਕ ਧੀ ਸਾਡੇ ਕੋਲ Hoshiarpur ਤੋਂ ਆਈ, ਪੂਰ ਹੀਰਾਂ ਪਿੰਡ ਆ। ਆ ਚੈਨਲ ਵਾਲੇ ਬੈਠੇ ਨੇ, ਇਹ ਜਾਣਦੇ ਨੇ ਉਸ ਪਰਿਵਾਰ ਨੂੰ, jan punjabi ਵਾਲੇ ਬੈਠੇ ਨੇ, ਇਹ ਜਾਣਦੇ ਨੇ। ਤੇ ਚਾਰ ਧੀਆਂ ਉਧਰ ਸਾਡੇ ਇਲਾਕੇ ਤੋਂ ਆਈਆਂ ਤੇ ਸ਼ਹਿਰਾਂ ਤੋਂ, ਇੱਕ ਧੀ Hoshiarpur ਤੋਂ ਆਈ ਸਾਡੇ ਕੋਲ ਉੱਥੇ ਵਿਆਹਾਂ ਨੂੰ, ਪੂਰ ਹੀਰਾਂ ਪਿੰਡ ਤੋਂ। ਤੇ ਜਦੋਂ ਉਹ ਸਾਡੇ ਕੋਲ ਆਈ ਤੇ ਮੈਂ ਤੇ ਜਾਣਦਾ ਸੀ ਪਰਿਵਾਰ ਨੂੰ, ਉਹ ਧੀ ਪੂਰ ਹੀਰਾਂ ਦੇ ਵਿੱਚ ਇਕੱਲੀ ਰਹਿੰਦੀ ਸੀ। ਉਮਰ ਵੀ 30-40 ਸਾਲ ਦੀ ਹੋ ਚੁੱਕੀ ਸੀ। ਪਹਿਲਾਂ ਵਿਆਹ ਹੋਇਆ, ਡਿਵੋਰਸ ਹੋ ਗਿਆ, ਕਿਸੇ ਕਾਰਨ ਕਰਕੇ ਕੋਈ ਧੋਖਾ ਦੇ ਗਿਆ ਕਹਿ ਲਓ। ਤੇ ਜਦੋਂ ਉਹ ਸਾਡੇ ਕੋਲ ਆਇਆ ਪਰਿਵਾਰ ਤੇ ਕਹਿੰਦੀ, ਬਾਬਾ ਜੀ, ਮੇਰੇ ਤਲਾਕ ਹੋਏ ਨੂੰ ਨਾ ਮੈਨੂੰ ਮੇਰੇ ਘਰ ਵਾਲੇ ਕਹਿ ਕੇ ਛੱਡ ਗਿਆ ਵੀ ਤੇਰੇ ਨਾਲ ਬਣਨੀ ਨਹੀਂ। ਕਹਿੰਦੀ, ਮੈਂ ਉਦੋਂ ਤੋਂ ਹੀ ਬੈਠੀ ਆ। ਸੁਣਿਓ ਧਿਆਨ ਦੇ ਨਾਲ। ਕਹਿੰਦੀ, ਉਦੋਂ ਤੋਂ ਹੀ ਮੈਂ ਬੈਠੀ ਆ, ਮੇਰੀਆਂ ਨਾ ਮਾਂ ਏ, ਮਾਂ ਵੀ ਚੜ੍ਹ ਗਈ, ਚੜ੍ਹਾਈ ਕਰ ਗਈ, ਤੁਰ ਗਈ ਆ। ਸੁਣਿਓ, ਮੇਰਾ ਪਿਓ ਜਿਹਨੇ ਮੈਨੂੰ ਡੋਲੀ 'ਚ ਬਹਾ ਕੇ ਤੋਰਨਾ ਸੀ ਨਾ, ਉਹ ਵੀ ਦੁਨੀਆ ਨੂੰ ਛੱਡ ਗਿਆ। ਮੇਰਾ ਭਰਾ ਏ ਨਾ ਜਿਹਨੇ ਸਹਾਰਾ ਬਣਨਾ ਸੀ, ਕਹਿੰਦੀ, ਬਾਬਾ ਜੀ, ਉਹ ਵੀ ਦੁਨੀਆ ਨੂੰ ਛੱਡ ਕੇ ਚਲੇ ਗਿਆ, ਮੈਂ ਅਨਾਥ ਆ। ਚੈਨਲ ਵਾਲੇ ਬੈਠੇ ਨੇ। ਕਹਿੰਦੀ, ਅਨਾਥ ਹਾਂ। ਤੇ ਜਦੋਂ ਮੈਨੂੰ ਇਹ ਦੱਸਿਆ, ਕਹਿੰਦੀ, ਬਾਬਾ ਜੀ, ਇਹ ਛੱਡੋ, ਮੇਰਾ ਕਿਸੇ ਨੇ ਰਿਸ਼ਤਾ ਹੀ ਨਹੀਂ ਕਰਾਇਆ। ਇਹ ਸੋਚ ਕਿਹਨੇ ਸੋਚਣੀ ਆ? ਮਾਂ ਨੇ, ਮਾਂ ਤੁਰ ਗਈ, ਡੋਲੀ 'ਚ ਬਹਾਉਣਾ ਕਿਹਨੇ ਆ? ਪਿਓ ਨੇ, ਮੇਰਾ ਪਿਓ ਤੁਰ ਗਿਆ, ਡੋਲੀ 'ਚ ਬਹਾਣਾ ਕਿਹਨੇ ਆ? ਕਹਿੰਦੀ, ਮੇਰੇ ਭਰਾ ਨੇ, ਮੇਰਾ ਭਰਾ ਤੁਰ ਗਿਆ। ਭੈਣਾਂ ਨੇ ਮੈਨੂੰ ਊਂ ਛੱਡ ਦਿੱਤਾ। ਥੋੜ੍ਹਾ ਥੋੜ੍ਹਾ ਸਮਾਂ ਕਹਿੰਦੀ ਮੈਂ ਭੈਣਾਂ ਕੋਲ ਗੁਜ਼ਾਰਿਆ। ਜਦੋਂ ਵੇਖਿਆ ਇਹ ਤੇ ਬੋਝ ਬਣ ਗਈ, ਕਹਿੰਦੀ ਮੇਰੀਆਂ ਭੈਣਾਂ ਦੀਆਂ ਦੋਹਾਂ ਨੇ ਸਾਨੂੰ ਘਰੋਂ ਕੱਢ ਦਿੱਤਾ। ਮੈਂ ਇੱਥੇ ਪੁਰਹੀਰਾਂ ਚ ਆ ਕੇ ਰਹਿਣ ਲੱਗ ਪਈ। ਇਹ ਜੱਦੀ ਘਰ ਮੇਰੇ ਮਾਪਿਆਂ ਨੇ ਬਣਾਇਆ ਹੋਇਆ। ਸੁਣਿਓ, ਮੈਂ ਕਿਹਾ, ਚੱਲ ਕੋਈ ਨਹੀਂ ਪੁੱਤ, ਤੇਰਾ ਰਿਸ਼ਤਾ ਕਰ ਦਿੰਦੇ ਆ। ਮੈਂ ਰਿਸ਼ਤਾ ਕਰ ਦਿੱਤਾ ਧੀ ਦਾ। ਹੁਣ ਸੁਣਿਓ, ਜਦੋਂ ਧੀ ਦਾ ਰਿਸ਼ਤਾ ਕਰ ਦਿੱਤਾ, ਠੀਕ ਆ, ਉਹ ਦਿਮਾਗ 'ਚ ਸੋਚੀ ਜਾਵੇ, ਕਹਿੰਦੀ, ਜੇ ਮੇਰਾ ਮਾਂ ਹੁੰਦੀ, ਮੈਂ ਮਾਂ ਨੂੰ ਦੱਸਦੀ ਆਹ ਲੈ ਕੇ ਆਉਣਾ, ਮੇਰਾ ਪਿਓ ਹੁੰਦਾ, ਮੈਂ ਦੱਸਦੀ ਮੈਨੂੰ ਆਹ ਲੈ ਕੇ ਆ। ਕਹਿੰਦੀ, ਬਾਬਾ ਜੀ, ਜਿੱਦਣ ਦਾ ਮੇਰਾ ਰਿਸ਼ਤਾ ਹੋਇਆ ਨਾ, ਮੈਨੂੰ ਅੰਦਰੋਂ ਅੰਦਰ ਹੀ ਮੈਂ ਖੁਰਦੀ ਜਾਂਦੀ ਹਾਂ, ਅੰਦਰੋਂ ਅੰਦਰ ਹੀ ਮੈਨੂੰ ਝੋਰਾ ਖਾਈ ਜਾਂਦਾ ਵੀ ਜਿਹੜੇ ਧੀ ਨੂੰ ਵਿਆਹ ਦੇ ਵਿੱਚ ਕੱਪੜੇ ਚਾਹੀਦੇ ਨੇ, ਜਿਹੜੀ ਧੀ ਨੂੰ ਵਿਆਹ ਦੇ ਵਿੱਚ ਉਹ ਮੂੰਹ ਸਿਰ ਤੇ ਲਾਉਣ ਵਾਲਾ ਸਮਾਨ ਚਾਹੀਦਾ, ਮੈਂ ਮਾਂ ਨੂੰ ਕਹਿ ਸਕਦੀ ਆ, ਇਹ ਬੇਗਾਨੇ ਨੇ, ਇਹਨਾਂ ਨੂੰ ਕਿਵੇਂ ਕਹਾਂ? ਦਿਨ ਨੇੜੇ ਆ ਗਿਆ, ਮੈਂ ਗਿਆ, ਮੈਂ ਕਿਹਾ, ਚੱਲ ਪੁੱਤ, ਤੂੰ ਮੇਰੇ ਨਾਲ ਚੱਲ, ਸਾਡੇ ਘਰ ਚੱਲ। 4 ਦਿਨ, 5 ਦਿਨ ਵਿਆਹ ਤੋਂ ਪਹਿਲਾਂ ਮੈਂ ਉਹਨੂੰ ਲੈ ਗਿਆ।
ਤੇ ਮੈਂ ਕਿਹਾ ਨਾਲ ਦੀ ਸੰਗਤ ਨੂੰ, ਸੇਵਾਦਾਰਾਂ ਨੂੰ, ਮੈਂ ਕਿਹਾ ਇਹਨੂੰ ਜੋ ਕੱਪੜੇ ਚਾਹੀਦੇ ਨੇ, ਪਰ ਪਿੱਛੇ ਵੀ ਅਸੀਂ ਕਾਰਜ ਕਰੇ ਤੇ ਪੂਜਿਆ, ਬਿਮਲਾ ਦੇਵੀ ਮਹਾਰਾਜ ਜੀ ਬੈਠੇ ਨੇ, ਇਹਨਾਂ ਨੇ ਮੈਨੂੰ ਧੀਆਂ ਲਈ ਵਸਤਰ ਦਿੱਤੇ, ਉਹਨਾਂ ਧੀਆਂ ਨੂੰ ਦੇਣ ਲਈ ਮੈਨੂੰ ਦਿੱਤੇ ਵਸਤਰ। ਅਸੀਂ ਵਸਤਰ ਕੱਢੇ, ਮੈਂ ਕਿਹਾ ਆਹ ਤੂੰ ਵਿਆਹ ਨੂੰ ਸੂਟ ਪਾਈਂ। ਆ ਨਾਲ ਦੋ ਚਾਰ ਬੀਬੀਆਂ ਗਈਆਂ, ਲੈ ਆਈ, 2-4 ਹਜ਼ਾਰ ਰੁਪਏ ਦਾ ਸਮਾਨ ਲੈ ਕੇ ਆਈ ਉਹ ਧੀ। ਸੱਚ ਜਾਣਿਓ ਗੱਲ ਤੁਸੀਂ, ਝੂਠ ਨਹੀਂ। ਤੇ ਮੇਰੇ ਮੋਬਾਈਲ 'ਚ ਵੀਡੀਓ ਆ, ਤੇ ਹੁਣ ਮੈਂ ਕੱਲ੍ਹ ਵੀ ਅਪਲੋਡ ਕੀਤੀ ਹੈ, ਅੱਜੇ ਕੀਤੀ ਹੈ, ਇੱਥੇ ਡੇਰੇ ਬੈਠੇ ਬੈਠੇ ਹੋਰ ਕਰਾਂਗਾ ਮੈਂ। ਤੇ ਉਹ ਧੀ ਬੈਠੀ ਬੈਠੀ, ਚਲੋ 2-4 ਹਜ਼ਾਰ ਦਾ ਸਮਾਨ ਲਿਆਈ। ਉਹ ਮੈਂ ਕਿਹਾ ਇਹਦੇ ਨਾਲ ਕੀ ਬਣਨਾ? ਸੱਚ ਜਾਣਿਓ, ਧੀ ਨੇ ਨਾ ਮੈਨੂੰ ਜੱਫੀ ਪਾ ਕੇ ਰੋਣ ਲੱਗ ਪਈ, ਕਹਿੰਦੀ, ਬਾਬਾ ਜੀ, ਮੈਂ ਕਰੋੜਾਂ 'ਚ ਖੇਲਣ ਵਾਲੀ ਸੀ, ਮੈਂ ਕਰੋੜਾਂ 'ਚ ਖੇਲਣ ਵਾਲੀ ਸੀ, ਅੱਜ ਟਕੇ ਟਕੇ ਨੂੰ ਵੇਖਦੀ ਪਈ ਆਂ, ਅੱਜ ਟਕੇ ਟਕੇ ਨੂੰ ਵੇਖਦੀ ਪਈ ਆਂ। ਗੁਰਮੁਖੋ, ਕਈ ਵਾਰ ਸਮਾਂ ਹੀ ਐਸਾ ਬਣਾ ਦਿੰਦਾ, ਰਾਜਿਆਂ ਤੋਂ ਭੀਖ ਮੰਗਾ ਦਿੰਦਾ, ਪਰ ਕਈ ਐਸੇ ਨੇ ਆਪਣੇ ਦਿਲ ਦੇ ਖੁਆਸ ਦਿਲ ਵਿੱਚ ਹੀ ਮਾਰ ਕੇ ਤੁਰ ਜਾਂਦੇ ਨੇ। ਮੈਂ ਕਿਹਾ ਤੂੰ ਬੈਠ ਗੱਡੀ 'ਚ, ਜੋ ਚਾਹੀਦਾ ਸੀ ਲੈ ਕੇ ਆਉਂਦੇ ਆਂ, ਦਵਾਇਆ, ਰੂਹ ਖੁਸ਼ ਹੋ ਗਈ। ਜਦੋਂ ਨਾ ਉਹ ਚੂੜਾ ਪਾਉਂਦੇ ਆ ਨਾ, ਮਾਪੇ ਪਾਉਂਦੇ ਹੁੰਦੇ ਆ, ਮੈਨੂੰ ਤਾਂ ਨਹੀਂ ਪਤਾ, ਤੇ ਉਹ ਮਾਪੇ ਪਾਉਂਦੇ ਆ ਨਾ, ਮੇਰੇ ਕੋਲ ਵੀਡੀਓ ਆ, ਤੇ ਮੈਨੂੰ ਸੁਨੇਹਾ ਆਇਆ, ਕਹਿੰਦੇ ਬਾਬਾ ਜੀ ਬਟਨਾ ਬੁਟਨਾ ਲਾਇਆ, ਸਾਰਾ ਕੁਝ ਅਸੀਂ ਕੀਤਾ। ਜਦ ਇਸ਼ਨਾਨ ਕਰਾ ਕੇ ਉਹ ਠੁੱਠੀਆਂ, ਉਹ ਰਿਵਾਜ ਆ ਭੰਨਣ ਦਾ, ਉਹ ਰੱਖਦੇ ਨੇ, ਸਾਡੇ ਉਧਰ ਹੈ, ਇੱਧਰ ਦਾ ਮੈਨੂੰ ਪਤਾ ਨਹੀਂ। ਉਹ ਮੈਨੂੰ ਕਹਿੰਦੇ ਬਾਬਾ ਜੀ ਤੁਸੀਂ ਇਹਨੂੰ, ਮੈਂ ਕਿਹਾ ਮੈਂ ਕੀ ਕਰਨਾ? ਕਹਿੰਦੇ ਇਹਦੇ ਪੱਲੇ 'ਚ ਪਾਓ, ਜੋ ਮੈਂ ਪਾਇਆ। ਕਹਿੰਦੇ ਇਹਨੂੰ ਭੰਨੋ, ਮੈਂ ਭੰਨ ਦਿੱਤਾ। ਚਲੋ ਧੀ ਨੂੰ ਇਸ਼ਨਾਨ ਕਰਾ ਕੇ ਬਾਹਰ ਲਿਆਂਦਾ। ਜਦੋਂ ਚੂੜਾ ਪਾਉਣ ਲੱਗੇ ਨਾ, ਭੁੱਬਾ ਨਿਕਲ ਗਈ। ਸੁਣਿਓ, ਜਦੋਂ ਚੂੜਾ ਪਾਉਣ ਲੱਗੇ ਨਾ, ਤੁਸੀਂ ਸੱਚ ਜਾਣਿਓ, ਮੈਂ ਉਹ ਇਸ਼ਨਾਨ ਕਰਾਇਆ ਚੂੜੇ ਦਾ, ਜਦੋਂ ਜਿਵੇਂ ਮਾਈਆਂ ਦੱਸਦੀਆਂ ਨੇ ਅਸੀਂ ਪਾਇਆ, ਜਦੋਂ ਪਾਉਣ ਲੱਗੇ ਨਾ ਚੂੜੇ ਨੂੰ ਤੇ ਬਾਅਦ ਚੋਂ ਪਾਇਆ, ਉਹਨੇ ਜੱਫੀ ਪਾਈ, ਉੱਚੀ ਉੱਚੀ ਧਾਹਾਂ ਮਾਰੀ। ਕਹਿੰਦੀ, ਬਾਬਾ ਜੀ, ਅੱਜ ਮੈਨੂੰ ਆਪਣਿਆਂ ਦੀ ਯਾਦ ਆਉਂਦੀ ਹੈ, ਕਿਹਨਾਂ ਦੇ ਘਰ ਮੈਂ ਜੰਮੀ, ਕਿੱਥੇ ਆ ਗਈ ਪਿੱਪਲ ਮਾਜਰਾ, ਕਿੱਥੇ ਆ, ਕਦੇ ਦੇਖਿਆ ਨਹੀਂ ਸੀ। ਕੌਣ ਮੇਰੀ ਮਾਂ ਬਣੇਗੀ, ਕੌਣ ਮੇਰਾ ਪਿਓ ਬਣੇਗਾ, ਕੌਣ ਮੇਰਾ ਭਰਾ ਬਣੇਗਾ। ਵੇਖੋ ਕਿੱਥੋਂ ਰੱਬ ਖਿੱਚ ਲਿਆਇਆ, ਤਕਦੀਰਾਂ ਦੇ ਸੌਦੇ ਨੇ ਇਹ। ਚੂੜਾ ਪਾਇਆ, ਰੋਣ ਲੱਗ ਪਈ। ਗੱਲ ਹੁਣ ਮੈਂ ਵਿਆਹ ਦੀ ਕਰਨ ਲੱਗਿਆ। ਜਦੋਂ ਆਏ ਮਹਾਰਾਜ ਜੀ ਆਏ ਸੀ ਨਾ, ਸੰਤ ਬਾਬਾ ਮੋਹਨਪਾਲ ਮਹਾਰਾਜ ਜੀ Hoshiarpur ਜਦੋਂ ਅਸੀਂ ਵਿਆਹ ਕੀਤੇ ਸੀ, ਉਦੋਂ ਮਹਾਰਾਜ ਨੇ ਧੀਆਂ ਦੇ ਪੱਲੇ ਵੀ ਫੜਾਏ ਸੀ। ਜਦੋਂ ਮਹਾਰਾਜ ਜੀ ਪੱਲੇ ਫੜਾਉਣ ਲੱਗੇ ਨਾ ਕੱਲ੍ਹ, ਉਹ ਧੀ ਪਿੱਛੇ ਨੂੰ ਮੁੜ ਮੁੜ ਦੇਖੀ ਜਾਵੇ। ਭੈਣਾਂ ਨੂੰ ਸੱਦਿਆ, ਮੇਰਾ ਵਿਆਹ ਹੈ, ਤੁਸੀਂ ਆਇਓ, ਕੋਈ ਨਹੀਂ ਆਈਆਂ। ਕਹਿੰਦੇ ਕੁਝ ਲਾਉਣਾ ਹੀ ਪਏਗਾ ਉੱਥੇ। ਕੋਈ ਭੈਣ ਨਹੀਂ ਆਈ ਉਹਦੀ, ਕੋਈ ਵੀ ਨਹੀਂ ਆਇਆ। ਆ ਗੜ੍ਹਸ਼ੰਕਰ ਦਾ ਅਸੀਂ ਰਿਸ਼ਤਾ ਕੀਤਾ, ਕਿਤੇ ਮਨ 'ਚ ਸ਼ੰਕਾ ਹੋਵੇ ਤੁਸੀਂ ਪੁੱਛ ਸਕਦੇ ਹੋ। ਕੋਈ ਨਹੀਂ ਆਇਆ। ਉਹ ਪਿੱਛੇ ਨੂੰ ਆਏ, ਮੈਂ ਬਾਜੇ ਤੇ ਆਨੰਦ ਕਾਰਜ ਕਰਾਉਣ ਲੱਗਿਆ, ਪਿੱਛੇ ਨੂੰ ਦੇਖੀ ਜਾਵੇ। ਮੈਂ ਕਿਹਾ ਪਤਾ ਨਹੀਂ ਕੀ ਇਹਨੂੰ ਪ੍ਰੋਬਲਮ ਆ, ਕੀ ਦਿੱਕਤ ਆ। ਮੈਂ ਸੇਵਾਦਾਰ ਨੂੰ ਕਿਹਾ, ਮੈਂ ਕਿਹਾ ਪੁੱਛ ਕੇ ਆ। ਜਦੋਂ ਮੈਂ ਪੱਲੇ ਦੀ ਗੱਲ ਕਰੀ ਨਾ, ਧੀਆਂ ਦੇ ਮਾਪੇ ਖੜੇ ਹੋ ਜਾਣ, ਪੱਲਾ ਫੜਾਉਣ। ਜਦੋਂ ਉਹ ਪਿੱਛੇ ਨੂੰ ਦੇਖੀ ਜਾਵੇ ਵੀ ਮੇਰਾ ਕੌਣ ਫੜਾਏਗਾ ਪੱਲਾ। ਸੁਣਿਓ, ਮੈਨੂੰ ਦੱਸਿਆ ਸੇਵਾਦਾਰਾਂ ਨੇ, ਕਹਿੰਦੇ ਬਾਬਾ ਜੀ, ਇਹ ਧੀ ਕਹਿੰਦੀ ਆ, ਇਹ ਭੈਣ ਕਹਿੰਦੀ ਆ ਵੀ ਇਹਨਾਂ ਦੇ ਮਾਪੇ ਤੇ ਉੱਠ ਖੜਨਗੇ, ਮੇਰਾ ਕੌਣ ਆ? ਮੇਰਾ ਕੌਣ ਆ? ਸੰਤ ਬਾਬਾ ਜਸਵਿੰਦਰ ਪਾਲ ਮਹਾਰਾਜ ਜੀ ਵਰਗੇ ਸਤਪੁਰਸ਼ ਜਿਹੜੇ ਆਏ ਤੇ ਨਾ, ਤੁਸੀਂ ਸੱਚ ਜਾਣਿਓ, ਉਹ ਸਾਰੇ ਧੀ ਦੇ ਪਿੱਛੇ ਹੋ ਕੇ ਖੜ ਗਏ, ਆਏ ਜਿਵੇਂ ਸਾਧੂ ਮੰਡਲੀ ਬੈਠੀ ਹੈ। ਕਹਿੰਦੇ ਇਹਨਾਂ ਦੇ ਤਾਂ ਇੱਕ ਇੱਕ ਮਾਪੇ ਹੋਣਗੇ, ਤੇਰੇ ਕਿੰਨੇ ਮਾਪੇ ਨੇ? ਮੈਂ ਕਹਿੰਦਾ 10-20 ਸਾਧੂਆਂ ਨੇ ਉਸ ਧੀ ਦਾ ਪੱਲਾ ਫੜਾ ਦਿੱਤਾ ਆ। ਆਖੋ ਸਤਨਾਮ।
ਵਾਹਿਗੁਰੂ।
ਜਦੋਂ ਡੋਲੀ 'ਚ ਬਹਾਇਆ, ਆਏ ਜੱਫੀਆਂ ਪਾ ਪਾ, ਭੁੱਬਾਂ ਮਾਰ ਮਾਰ ਰੋਵੇ। ਕਹਿੰਦੀ, ਬਾਬਾ ਜੀ, ਉਹ ਵਾਪਸ ਫੇਰਾ ਵੀ ਪਾਉਣਾ ਹੁੰਦਾ ਹੈ? ਮੈਂ ਕਿਹੜੇ ਦਰ ਜਾਊਂਗੀ ਪਾਉਣ ਫੇਰਾ? ਮੈਂ ਪੁਰ ਹੀਰਾ ਜਾਵਾਂ? ਪੁਰ ਹੀਰਾ ਦਾ ਮੈਂ ਜਿੰਦਾ ਲਾ ਲਿਆ ਘਰ ਨੂੰ। ਮੈਂ ਕਿਹਾ, ਧੀਏ, ਜਿੱਦਣ ਤੂੰ ਫੇਰਾ ਪਾਉਣਾ ਤੇ ਪਿੱਪਲ ਮਾਜਰੇ ਆ ਜੀਂ, ਇਹ ਸਾਧੂ ਤੇਰੇ ਨਾਲ ਹੀ ਨੇ। ਆਖੋ ਸਤਨਾਮ। ਇਸ ਕਰਕੇ ਗੁਰਮੁਖੋ, ਇਸ ਕਰਕੇ ਇਹ ਸੇਵਾਵਾਂ ਚੱਲ ਰਹੀਆਂ ਨੇ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਆ। ਅੱਜ ਤੇ ਗਲਾ ਕੁਝ ਸਾਥ ਵੀ ਦੇ ਗਿਆ, ਕੱਲ੍ਹ ਤੇ ਬੋਲਿਆ ਵੀ ਨਹੀਂ ਸੀ ਜਾਂਦਾ, ਕਿਉਂਕਿ ਜਿਨ੍ਹਾਂ ਦੇ ਤਨਾਂ ਨੂੰ ਲੱਗੀਆਂ ਹੁੰਦੀਆਂ ਨੇ ਗੁਰਮੁਖੋ, ਉਹ ਕਿੱਥੇ ਬੋਲ ਸਕਦੇ ਨੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਓ, ਸਾਰੀ ਸੰਗਤ ਦਾ ਧੰਨਵਾਦ। ਮਹਾਂਪੁਰਖਾਂ ਦੇ ਪਿਆਰ ਵਿੱਚ ਇੱਕੋ ਹੀ ਧਾਰਨਾ ਪੜ੍ਹੀਏ ਤੇ ਆਪਾਂ ਕਰੀਏ ਸਮਾਪਤੀ।